ਸਾਰੇ ਹੀ ਸਾਥੀਆਂ ਦਾ ਮੇਰੇ YouTube ਚੈਨਲ ਤੇ ਸਵਾਗਤ ਹੈ। ਦੋਸਤੋ, Permanent Jobs in Canada May 2024 with visa sponsorship, free work visa ਹੈ। ਤੁਸੀਂ ਇਹਨਾਂ ਨੌਕਰੀਆਂ ਵਾਸਤੇ ਕਿਵੇਂ ਅਪਲਾਈ ਕਰਨਾ ਹੈ, ਕਿਸ website ਤੇ ਜਾਣਾ ਹੈ? ਤੁਸੀਂ ਭਾਰਤ ਬੈਠੇ ਹੀ ਇਹਨਾਂ ਨੌਕਰੀਆਂ ਲਈ ਅਪਲਾਈ ਕਰ ਸਕਦੇ ਹੋ। ਜੇ ਤੁਸੀਂ ਕੈਨੇਡਾ ਵਿੱਚ ਹੋ ਤਾਂ ਵੀ ਇਹ ਤੁਹਾਡੇ ਲਈ ਬਹੁਤ ਹੀ ਹੈਲਪਫੁਲ ਹੈ, ਕਿਉਂਕਿ ਕੈਨੇਡਾ ਦੇ ਵਿੱਚ ਨੌਕਰੀਆਂ ਨਿਕਲੀਆਂ ਨੇ, ਉਹਨਾਂ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ ਅਤੇ ਤੁਸੀਂ ਉੱਥੇ PR ਵੀ ਇਸ ਬੇਸ ਤੇ ਆਰਾਮ ਨਾਲ ਲੈ ਸਕਦੇ ਹੋ। ਤਾਂ ਦੋਸਤੋ, website ਤੇ ਜਾਣ ਤੋਂ ਪਹਿਲਾਂ ਦੱਸ ਦਈਏ ਕਿ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਜੌਬ ਸੀਕਰ ਤੱਕ ਇਹ ਵੀਡੀਓ ਪਹੁੰਚ ਜਾਵੇ ਅਤੇ ਉਹ ਇਹਨਾਂ ਨੌਕਰੀਆਂ ਨੂੰ ਅਪਲਾਈ ਕਰਕੇ ਆਪਣੇ ਕੰਮ ਤੇ ਲੱਗ ਜਾਵੇ। ਤਾਂ ਦੋਸਤੋ, ਦੱਸ ਦਈਏ ਕਿ ਕੈਨੇਡਾ ਦੇ ਵਿੱਚ ਜੋ ਫੋਰਨ ਗ੍ਰੈਜੂਏਟ, ਪ੍ਰੋਫੈਸ਼ਨਲ ਅਤੇ ਸਕਿਲਡ ਵਰਕਰ ਨੇ, ਉਹਨਾਂ ਨੂੰ ਕੈਨੇਡੀਅਨ ਗੌਰਮੈਂਟ ਵਰਕ ਵੀਜ਼ਾ ਜਾਂ ਫਿਰ ਪਰਮਾਨੈਂਟ ਰੈਜ਼ੀਡੈਂਸੀ ਜੋ ਦਿੰਦੀ ਹੈ, ਉਹ ਉਸ ਦੇ ਲਈ ਇੱਕ ਪ੍ਰੋਗਰਾਮ, ਪ੍ਰੋਵਿੰਸ਼ੀਅਲ ਇਮੀਗ੍ਰੇਸ਼ਨ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ, ਜਿਸ ਵਿੱਚ ਇਹ ਤੁਹਾਨੂੰ ਆਪਣਾ ਟੈਲੈਂਟ ਦਿਖਾਉਣ ਦੇ ਵਿੱਚ ਹੈਲਪ ਕਰਦੀ ਹੈ। ਇਹ ਪ੍ਰੋਗਰਾਮ ਦੇ ਵਿੱਚ ਜੋ ਸਕਿਲਡ ਲੇਬਰ ਹੈ, ਉਹਨਾਂ ਨੂੰ ਕੈਨੇਡੀਅਨ ਗੌਰਮੈਂਟ ਗੌਰਮੈਂਟ ਜੌਬਸ ਅਤੇ ਉਹਨਾਂ ਦੀ ਸਕਿੱਲ ਦੇ ਬੇਸ 'ਤੇ ਜੌਬਸ ਪ੍ਰੋਵਾਈਡ ਕਰਦੀ ਹੈ। ਜਦੋਂ ਤੁਸੀਂ ਕੈਨੇਡਾ ਦੇ ਵਿੱਚ ਜੌਬ ਲੈ ਲਓਗੇ ਤਾਂ ਉਸ ਤੋਂ ਬਾਅਦ ਤੁਸੀਂ ਪਰਮਾਨੈਂਟ ਰੈਜ਼ੀਡੈਂਸੀ ਲਈ ਅਪਲਾਈ ਕਰ ਸਕਦੇ ਹੋ। ਤਾਂ ਦੋਸਤੋ, ਕੈਨੇਡਾ ਦੇ ਵਿੱਚ ਵਰਕ ਕਰਨਾ ਗਲੋਬਲ ਮਾਰਕੀਟ ਦੇ ਵਿੱਚ ਤੁਹਾਨੂੰ ਇੱਕ ਚਾਂਸ ਮਿਲਦਾ ਹੈ ਆਪਣੀ ਸਕਿੱਲ ਨੂੰ ਗਰੋ ਕਰਨ ਦਾ ਅਤੇ ਇਸ ਤੋਂ ਇਲਾਵਾ ਤੁਹਾਡੇ ਜੋ ਤਜਰਬੇ ਨੇ ਉਹਨਾਂ ਨੂੰ ਸ਼ੇਅਰ ਕਰਨ ਦਾ। ਇਸ ਤੋਂ ਇਲਾਵਾ ਤੁਹਾਡੇ ਜੋ ਕੈਰੀਅਰ ਦੇ ਗੋਲ ਨੇ, ਉਹ ਵੀ ਤੁਸੀਂ ਪੂਰੇ ਕਰ ਸਕਦੇ ਹੋ। ਕੈਨੇਡਾ ਦੇ ਵਿੱਚ ਹੋਰ ਵੀ ਬਹੁਤ ਸਾਰੇ ਬੈਨੀਫਿਟਸ ਨੇ ਨੌਕਰੀ ਕਰਨ ਦੇ, ਉਹ ਵੀ ਤੁਹਾਡੇ ਨਾਲ ਗੱਲ ਕਰਾਂਗੇ। ਬੈਨੀਫਿਟਸ ਨੇ ਜੋ ਬਹੁਤ ਸਾਰੀਆਂ ਜੋ ਕੈਨੇਡਾ ਦੀਆਂ ਜੌਬਸ ਨੇ, ਉਹ ਲੀਡ ਕਰਦੀਆਂ ਨੇ ਤੁਹਾਨੂੰ ਪਰਮਾਨੈਂਟ ਰੈਜ਼ੀਡੈਂਸੀ ਅਪਲਾਈ ਕਰਨ ਲਈ। ਇਸ ਤੋਂ ਇਲਾਵਾ ਤੁਹਾਡੇ ਲਈ ਸੋਸ਼ਲ ਜੋ ਅਨਲੌਕਿੰਗ ਹੈ ਅਤੇ ਇਸ ਤੋਂ ਇਲਾਵਾ ਹੈਲਥ ਕੇਅਰ ਅਤੇ ਐਜੂਕੇਸ਼ਨਲ ਬੈਨੀਫਿਟਸ ਤੁਹਾਨੂੰ ਮਿਲਣਗੇ। ਪਰਮਾਨੈਂਟ ਇੰਪਲਾਇਮੈਂਟ ਜੇ ਤੁਹਾਨੂੰ ਮਿਲ ਜਾਂਦੀ ਹੈ ਤਾਂ ਤੁਹਾਡੀ ਜੌਬ ਸਿਕਿਉਰ ਹੋਵੇਗੀ ਅਤੇ ਇਸ ਤੋਂ ਬਾਅਦ ਤੁਸੀਂ ਇੱਕ ਸਟੈਡੀ ਇਨਕਮ ਵੀ ਜੋ ਟੈਂਪਰੇਰੀ ਜਾਂ ਕੰਟਰੈਕਟ ਦੇ ਰੋਲ 'ਤੇ ਤੁਸੀਂ ਪ੍ਰਾਪਤ ਕਰ ਸਕੋਗੇ। ਇਸ ਤੋਂ ਇਲਾਵਾ ਜੋ ਪਰਮਾਨੈਂਟ ਇੰਪਲਾਈ ਨੇ, ਉਹ ਇੰਜੋਏ ਕਰ ਸਕਦੇ ਨੇ ਸਾਰੇ ਹੀ ਬੈਨੀਫਿਟਸ, ਜਿਵੇਂ ਪੇਡ ਲੀਵ, ਰਿਟਾਇਰਮੈਂਟ ਪਲਾਨ ਅਤੇ ਹੈਲਥ ਇੰਸ਼ੋਰੈਂਸ। ਤਾਂ ਦੋਸਤੋ, ਇਸ ਤੋਂ ਇਲਾਵਾ ਜੋ ਪ੍ਰੋਫੈਸ਼ਨਲ ਨੇ, ਉਹਨਾਂ ਨੂੰ ਓਪਰਚੁਨਿਟੀ ਮਿਲਦੀ ਹੈ ਆਪਣੇ ਕੈਰੀਅਰ ਨੂੰ ਐਡਵਾਂਸ ਕਰਨ ਦੀ ਲੌਂਗ ਟਰਮ ਦੇ ਵਿੱਚ। ਪਰਮਾਨੈਂਟ ਰੈਜ਼ੀਡੈਂਟਸ ਨੇ, ਉਹ ਆਪਣੀ ਫੈਮਿਲੀ ਨੂੰ ਸਪੋਂਸਰ ਕਰ ਸਕਦੇ ਨੇ PR ਵਾਸਤੇ ਅਤੇ ਆਪਣੀ ਜੋ ਫੈਮਿਲੀ ਨੂੰ ਪ੍ਰਮੋਟ ਵੀ ਕਰ ਸਕਦੇ ਨੇ ਇੱਥੇ ਰਹਿਣ ਵਾਸਤੇ। ਇਸ ਤੋਂ ਇਲਾਵਾ ਜੋ ਪਰਮਾਨੈਂਟ ਜੋਬ ਫੈਸਿਲਿਟੀਜ਼ ਨੇ, ਉਹ ਸੋਸ਼ਲ ਇੰਟੈਗ੍ਰੇਸ਼ਨ ਅਤੇ ਜੋ ਤੁਹਾਡੀ ਕਮਿਊਨਿਟੀ ਲਾਈਫ ਦੇ ਵਿੱਚ ਪਾਰਟੀਸਪੇਸ਼ਨ ਨੂੰ ਵਧਾਉਂਦੀ ਹੈ। ਇਸ ਤੋਂ ਇਲਾਵਾ ਜੋ ਹੋਰ ਬੈਨੀਫਿਟਸ ਨੇ ਤੁਹਾਨੂੰ ਜੋ ਪਰਮਾਨੈਂਟ ਇੰਪਲਾਈਜ਼ ਨੂੰ ਮਿਲਦੇ ਨੇ ਕੈਨੇਡਾ ਦੇ ਵਿੱਚ, ਜਿਵੇਂ ਲੀਗਲ ਰਾਈਟ ਅਤੇ ਪ੍ਰੋਟੈਕਸ਼ਨ, ਜਿਵੇਂ ਤੁਹਾਨੂੰ ਮਿਨੀਮਮ ਵੇਜ, ਓਵਰ ਟਾਈਮ ਅਤੇ ਇਸ ਤੋਂ ਇਲਾਵਾ ਜੋ ਵਰਕ ਪਲੇਸ 'ਤੇ ਹਰਾਸਮੈਂਟ ਹੁੰਦੀ ਹੈ, ਉਹ ਨਹੀਂ ਮਿਲੇਗੀ। ਇਸ ਤੋਂ ਇਲਾਵਾ ਜੋ ਤੁਸੀਂ ਟੈਕਸ ਪੇ ਕਰਦੇ ਹੋ ਜਾਂ ਆਪਣੀ ਕਮਿਊਨਿਟੀ ਦੇ ਵਿੱਚ ਜੋ ਸਪੈਂਡ ਕਰਦੇ ਹੋ, ਪਰਮਾਨੈਂਟ ਇੰਪਲਾਈ ਗਰੋ ਕਰਦਾ ਹੈ, ਆਪਣੀ ਕੈਨੇਡਾ ਦੀ ਇਕੋਨਮੀ ਨੂੰ ਵੀ ਉੱਪਰ ਚੱਕਦਾ ਹੈ ਅਤੇ ਇਸ ਤੋਂ ਇਲਾਵਾ ਸਪੋਰਟ ਕਰਦਾ ਹੈ ਜੋਬ ਕ੍ਰੀਏਸ਼ਨ ਨੂੰ।
ਜੋ ਨਿਊ ਕਮਰ ਨੇ, ਉਹ ਆਪਣੀ ਜੋ ਵਰਕ ਹੈ ਉਸ ਨੂੰ ਸਿਕਿਉਰ ਕਰ ਸਕਦੇ ਨੇ ਪਰਮਾਨੈਂਟ ਵਰਕ ਲੈ ਕੇ, ਕਿਉਂਕਿ ਇਹ ਨੌਕਰੀਆਂ ਨਿਕਲੀਆਂ ਨੇ, ਇਹਨਾਂ ਨੂੰ ਜ਼ਰੂਰ ਅਪਲਾਈ ਕਰਨਾ ਹੈ। ਤੇ ਜੇ ਤੁਸੀਂ ਕੈਨੇਡਾ ਦੇ ਵਿੱਚ ਵਰਕ ਕਰਨਾ ਚਾਹੁੰਦੇ ਹੋ, ਸਾਰੇ ਹੀ ਫੋਰਨਰਸ ਲਗਭਗ ਵਰਕ ਵੀਜ਼ਾ ਦੀ ਮੰਗ ਕਰਦੇ ਨੇ, ਤਾਂ ਕੈਨੇਡੀਅਨ ਗੌਰਮੈਂਟ ਨੇ ਕਾਫੀ ਸਾਰੀਆਂ ਨੌਕਰੀਆਂ ਕੱਢੀਆਂ ਨੇ ਜਿਨ੍ਹਾਂ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਅਕਾਊਂਟ ਕ੍ਰੀਏਟ ਕਰਨਾ ਪਵੇਗਾ, ਜੋ ਮੈਂ ਤੁਹਾਨੂੰ ਆਨਲਾਈਨ website ਤੇ ਲੈ ਕੇ ਜਾਵਾਂਗਾ। ਉੱਥੇ ਫਿਰ ਤੁਸੀਂ ਅਪਲਾਈ ਕਰਨਾ ਹੈ ਕੈਨੇਡੀਅਨ ਵੀਜ਼ਾ ਅਤੇ ਇਮੀਗ੍ਰੇਸ਼ਨ ਦੇ ਵਿੱਚ ਜਾ ਕੇ ਤੁਸੀਂ ਜੇ ਐਪਲੀਕੇਸ਼ਨ ਜੋ ਦੇਣੀ ਹੈ, ਉਸ ਦੀਆਂ ਜੇ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਨੇ, ਤਾਂ ਤੁਸੀਂ ਇਹਨਾਂ ਨੌਕਰੀਆਂ ਨੂੰ ਅਪਲਾਈ ਕਰ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ ਜੌਬ ਆਫਰ ਲੈਟਰ ਮਿਲੇਗੀ ਅਤੇ ਇੰਪਲਾਇਮੈਂਟ ਮਿਲੇਗਾ, ਕੰਟਰੈਕਟ ਮਿਲੇਗਾ। EMPLOYER ਇਨ ਕੈਨੇਡਾ ਦੇ ਵਿੱਚ ਜੋ ਨੇ, ਉਹਨਾਂ ਵਾਸਤੇ ਤੁਹਾਨੂੰ ਜੋ ਨੌਕਰੀ ਦੀ ਪੇਸ਼ਕਸ਼ ਕੀਤੀ ਜਾਵੇਗੀ। ਇਸ ਤੋਂ ਬਾਅਦ EMPLOYER ਨੂੰ ਤੁਹਾਨੂੰ ਵਰਕ ਪਰਮਿਟ ਜੋ ਜੌਬ ਟਾਈਪ ਅਤੇ ਡਿਊਰੇਸ਼ਨ ਦੇ ਹਿਸਾਬ ਨਾਲ ਜੋ ਤੁਹਾਨੂੰ ਪੇਸ਼ ਕਰੇਗਾ। ਇਸ ਤੋਂ ਬਾਅਦ ਤੁਸੀਂ ਆਪਣੇ ਜੋ ਟਰੈਵਲ ਡਾਕੂਮੈਂਟ ਨੇ, ਜਿਵੇਂ ਪਾਸਪੋਰਟ, ਉਹ ਭੇਜ ਦੇਣਾ ਹੈ ਅਤੇ ਐਪਲੀਕੈਂਟ ਨੂੰ ਕੋਈ ਵੀ ਕ੍ਰਿਮੀਨਲ ਜਾਂ ਇਮੀਗ੍ਰੇਸ਼ਨ ਵਾਇਲੇਸ਼ਨ ਦੇ ਵਿੱਚ ਸ਼ਾਮਲ ਨਹੀਂ ਹੋਣਾ ਚਾਹੀਦਾ, ਤਾਂ ਹੀ ਤੁਹਾਨੂੰ ਇਹ ਨੌਕਰੀ ਮਿਲ ਸਕਦੀ ਹੈ। ਇਹਨਾਂ ਸਟੈਪਸ ਤੋਂ ਬਾਅਦ ਤੁਸੀਂ ਐਪਲੀਕੈਂਟ ਨੇ ਜੋ ਕੈਨੇਡੀਅਨ ਗੌਰਮੈਂਟ ਨੂੰ ਇਨਫੋਰਮ ਕਰਨਾ ਹੈ, ਤਾਂ ਤੁਹਾਡੀ ਐਪਲੀਕੇਸ਼ਨ ਪ੍ਰੋਸੈਸ ਹੋ ਜਾਵੇਗੀ। ਇਸ ਤੋਂ ਇਲਾਵਾ ਜੋ ਨੌਕਰੀਆਂ ਨੇ ਕੈਨੇਡਾ ਦੇ ਵਿੱਚ eligible for free work visa, ਉਸ ਦੇ ਵਿੱਚ ਤੁਹਾਨੂੰ ਦੱਸ ਦਈਏ ਜੋ ਟੌਪ ਕੰਪਨੀਜ਼ ਨੇ, ਉਹਨਾਂ ਵਿੱਚ ਇੰਜੀਨੀਅਰਿੰਗ ਜੌਬ, ਜਿਵੇਂ ਤੁਸੀਂ ਇੰਜੀਨੀਅਰਿੰਗ ਬੇਸ 'ਤੇ ਆਪਣੇ ਕੈਰੀਅਰ ਨੂੰ ਗਰੋ ਕਰ ਸਕਦੇ ਹੋ। ਇਸ ਵਿੱਚ ਤੁਸੀਂ ਕੰਪਨੀਜ਼ ਦੇਖ ਸਕਦੇ ਹੋ ਸਕਰੀਨ 'ਤੇ। ਦੋਸਤੋ, ਕੰਸਟਰਕਸ਼ਨ ਜੌਬ ਨੇ, ਟੌਪ ਕੰਸਟਰਕਸ਼ਨ ਕੰਪਨੀ ਤੁਹਾਨੂੰ ਰੋਲ ਬੇਸਡ ਜੋ ਜੌਬਸ ਦਿੰਦੀ ਨੇ, ਉਸ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਹੈਲਥ ਕੇਅਰ ਦੀਆਂ ਜੌਬਸ ਨੇ, ਜਿਵੇਂ ਕਿਸੇ ਨੇ ਨਰਸਿੰਗ ਕੀਤੀ ਹੈ, ਡਾਕਟਰ ਦਾ ਪੇਸ਼ਾ ਹੈ, ਤਾਂ ਉਹ ਵੀ ਇਹਨਾਂ ਨੌਕਰੀਆਂ ਦੇ ਵਿੱਚ ਅਪਲਾਈ ਕਰ ਸਕਦਾ ਹੈ। ਇਸ ਤੋਂ ਇਲਾਵਾ ਬੈਂਕਿੰਗ ਦੀਆਂ ਜੌਬਸ ਨੇ, ਜਿਵੇਂ ਰਾਇਲ ਬੈਂਕ ਆਫ ਕੈਨੇਡਾ, ਇਸ ਤੋਂ ਇਲਾਵਾ ਟੋਰਾਂਟੋ ਡੋਮੀਨੀਅਨ ਬੈਂਕ, ਇਸ ਤੋਂ ਇਲਾਵਾ ਬੈਂਕ ਆਫ ਨੋਵਾ ਸਕੋਸ਼ੀਆ ਅਤੇ Canadian Imperial Bank of Commerce। ਇਸ ਵਿੱਚ ਬਹੁਤ ਸਾਰੀਆਂ ਫਾਈਨੈਂਸ਼ੀਅਲ ਆਰਗੇਨਾਈਜੇਸ਼ਨ ਜੋ ਕੰਮ ਕਰਦੀਆਂ ਨੇ, ਉੱਥੇ ਨੌਕਰੀਆਂ ਮਿਲਦੀਆਂ ਨੇ। ਇਸ ਤੋਂ ਇਲਾਵਾ ਗੌਰਮੈਂਟ ਜੌਬਸ ਨੇ, ਜਿਵੇਂ ਕੈਨੇਡਾ ਪੋਸਟ ਅਤੇ ਇਸ ਤੋਂ ਇਲਾਵਾ ਹੋਰ ਵੀ ਪੋਜੀਸ਼ਨਸ ਨੇ ਜਿਸ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਐਵੀਏਸ਼ਨ ਜੌਬਸ ਨੇ, ਏਅਰਬਸ, ਬੋਇੰਗ ਅਤੇ ਇਸ ਤੋਂ ਇਲਾਵਾ ਹੋਰ ਐਵੀਏਸ਼ਨ ਦੇ ਨਾਲ ਰਿਲੇਟਡ ਜੌਬ, IT sector ਦੇ ਵਿੱਚ ਜੌਬਸ ਨੇ। ਇਸ ਤੋਂ ਇਲਾਵਾ ਲਾਅ ਦੀਆਂ ਜੌਬਸ ਨੇ, ਜੇ ਤੁਸੀਂ ਲਾਅ ਕੀਤੀ ਹੈ ਤਾਂ ਇਹਨਾਂ ਨੌਕਰੀਆਂ ਨੂੰ ਅਪਲਾਈ ਕਰ ਸਕਦੇ ਹੋ। 5 ਸਟਾਰ ਹੋਟਲਸ ਦੇ ਵਿੱਚ ਜੌਬ ਨੇ, ਜੇ ਤੁਸੀਂ ਹੋਟਲ ਮੈਨੇਜਮੈਂਟ ਜਾਂ ਇਸ ਦੇ ਨਾਲ ਰਿਲੇਟਡ ਸਟੱਡੀ ਕੀਤੀ ਹੈ ਤਾਂ ਤੁਸੀਂ ਇਹ ਜੌਬਸ ਲਈ ਵੀ ਅਪਲਾਈ ਕਰ ਸਕਦੇ ਹੋ। ਤਾਂ ਇਸ ਵਾਸਤੇ ਤੁਸੀਂ ਜਾਣਾ ਹੈ website, ਮੈਂ ਲੈ ਕੇ ਚੱਲਦਾ ਹਾਂ ਤੁਹਾਨੂੰ website canada.ca ਤੇ, ਜਿੱਥੇ ਤੁਸੀਂ ਕਲਿੱਕ ਕਰਨਾ ਹੈ ਤਾਂ ਸਾਈਟ ਦੇ ਵਿੱਚ ਐਂਟਰ ਹੋ ਜਾਓਗੇ। ਇੱਥੇ ਤੁਸੀਂ ਦੇਖੋਗੇ ਕਿ ਜੌਬਸ, ਇਮੀਗ੍ਰੇਸ਼ਨ ਐਂਡ ਸਿਟੀਜ਼ਨਸ਼ਿਪ, ਤਾਂ ਜੌਬਸ ਤੇ ਕਲਿੱਕ ਕਰ ਦੇਣਾ ਹੈ। ਜੌਬਸ ਦੇ ਵਿੱਚ ਤੁਹਾਨੂੰ ਫਾਈਂਡ ਏ ਜੌਬ ਤੇ ਕਲਿੱਕ ਕਰਨਾ ਹੈ, ਤਾਂ ਤੁਹਾਨੂੰ ਇੱਥੇ ਜੌਬਸ ਮਿਲਣਗੀਆਂ। Job bank, Government of Canada job, student employment, ਤਾਂ ਬਹੁਤ ਸਾਰੀਆਂ ਜੌਬਸ ਨੇ। ਤੁਸੀਂ ਇੱਥੇ ਕਲਿੱਕ ਕਰ ਦੇਣਾ ਹੈ ਤਾਂ ਤੁਹਾਨੂੰ ਜੋ ਕੈਨੇਡਾ ਦੇ ਵਿੱਚ ਸਰਕਾਰੀ ਨੌਕਰੀਆਂ ਦੀ ਜਾਣਕਾਰੀ ਮਿਲ ਜਾਵੇਗੀ। ਇਸ ਤੋਂ ਇਲਾਵਾ ਜੌਬ ਬੈਂਕ ਹੈ, ਜਿੱਥੇ ਤੁਸੀਂ ਬਹੁਤ ਸਾਰੀਆਂ ਕੈਨੇਡਾ ਦੇ ਵਿੱਚ ਜਿਵੇਂ ਕੁੱਕ, ਇੰਜੀਨੀਅਰ, ਇਸ ਤੋਂ ਇਲਾਵਾ ਹੈਲਥ ਕੇਅਰ ਦੀਆਂ ਜੌਬਸ ਨੂੰ ਡਾਇਰੈਕਟਲੀ ਅਪਲਾਈ ਕਰ ਸਕਦੇ ਹੋ। ਤਾਂ ਦੋਸਤੋ, ਉਮੀਦ ਕਰਦਾ ਹਾਂ ਕਿ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਬਿਹਤਰੀਨ ਹੋਵੇਗੀ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦੀ ਹੀ ਮਿਲਾਂਗੇ। Thank you, thank you for watching my channel. Thanks once again to all my viewers.